Thank yeah. you. ਕੀ ਬਾਲੂ ਬਾਲੂ ਮੋਰੇ ਬਗਦੇ ਜਾ ਕਰਕੇ ਰੁਕ ਜਾ ਉਹ ਰੁਕ ਜਾ ਫੇ ਰੁਕ ਜਾ ਰੁਕ ਜਾ ਰੁਕ ਜਾ I <electric> can <noise> <makes noise> <row music> ਹਾਂਜੀ ਸਰ ਹਾਂਜੀ ਸਰ ਕੀ ਗੱਲ ਹੈ ਨਹੀਂ ਪੰਜਾਬ ਸਰਕਾਰ ਵੱਲੋਂ ਜ਼ਰੂਰਤ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਪਹਿਲਾਂ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ ਤੇ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਜੰਗ ਲੜੀ ਗਈ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰਗ ਤਸਕਰ ਹੈ ਉਹਨਾਂ ਦੀ ਰੈਸਟ ਕੀਤੀ ਗਈ ਹੈ ਤੇ ਉਹਦਾ ਹੀ ਨਤੀਜਾ ਹੈ ਕਿ ਹੁਣ ਇਸ ਸਟਰੀਟ ਲੈਵਲ ਤੇ ਡਰੱਗਸ ਦੀ ਮਿਲ ਡਰੱਗਸ ਦੀ ਜਿਹੜੀ ਸਪਲਾਈ ਹੈ ਬਹੁਤ ਵੱਡੇ ਤੇ ਖਤਰਫੇਢੀ ਖਤਮ ਹੋ ਗਈ ਹੈ। ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਦੇ ਖਿਲਾਫ ਦੀ ਸ਼ੁਰੂਆਤ ਕੀਤੀ ਗਈ ਹੈ। ਗੈਂਗਸਟਰ ਦੇ ਖਿਲਾਫ ਦੇ ਅੰਦਰ ਇੱਕ ਸਪੈਸ਼ਲਿਸਟ ਆਪਰੇਸ਼ਨ ਆਪਰੇਸ਼ਨ ਪ੍ਰਹਾਰ 1 ਪਹਿਲੇ ਪੰਜਾਬ ਸਰਕਾਰ ਨੇ ਲਾਂਚ ਕੀਤਾ ਗਿਆ ਸੀ ਜਿਹਦੇ ਵਿੱਚ ਵੱਡੇ ਪੱਧਰ ਤੇ ਆਰਗੇਨਾਈਜ਼ਡ ਕ੍ਰਾਈਮਨਲਸ ਉਹਨਾਂ ਦੇ ਐਸੋਸੀਏਟਸ ਉਹਨਾਂ ਦੇ ਜਿਹੜੇ ਸ਼ਹਿ ਦੇਣ ਵਾਲੇ ਆ ਸਾਰਿਆਂ ਤੇ ਜਿਹੜੀ ਵੱਡੀ ਜੰਗੀ ਪੱਧਰ ਤੇ ਰੇਡ ਕੀਤੀ ਗਈ ਸੀ 72 ਘੰਟੇ ਦਾ ਆਪਰੇਸ਼ਨ ਸੀ ਤੇ ਕਾਫੀ ਵੱਡੀ ਸਾਨੂੰ ਪੰਜਾਬ ਪੁਲਿਸ ਨੂੰ ਸਫਲਤਾ ਮਿਲੀ ਸੀ ਉਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਹੁਕਮਤ ਅਹਿਣ ਆਪਰੇਸ਼ਨ ਪ੍ਰਹਾਰ 2 ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਹੈ 72 ਘੰਟੇ ਦਾ ਜਿਹਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ ਸੰਗਠਿਤ ਅਪਰਾਧ ਨਾਲ ਜੋੜੇ ਹੋਏ ਹਨ ਉਹਨਾਂ ਨੂੰ ਜੋ ਵੀ ਸਪੋਰਟ ਕਰਦੇ ਹਨ ਉਹਨਾਂ ਦੇ ਅਸੋਸੀਏਟਸ ਅਤੇ ਉਹ ਕ੍ਰਾਈਮਨਲਸ ਜੋ ਹਜੇ ਤੱਕ ਨਹੀਂ ਫੜੇ ਗਏ ਜਾਂ ਅਦਾਲਤ ਵੱਲੋਂ ਭਗੌੜੇ ਕਰਾਰ ਹਨ ਜਾਂ ਕਿਸੇ ਤਰੀਕੇ ਨਾਲ ਵੀ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਦੇ ਹਨ ਉਹ ਸਾਰੇ ਕ੍ਰਾਈਮਨਲਸ ਜਿਹੜੀ ਬੜੀ ਧਿਆਨ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਲਿਸਟਾਂ ਬਣਾਈਆਂ ਗਈਆਂ ਜਿਹੜੇ ਸਾਡੇ ਇਲਾਕਾ ਛੱਡ ਕੇ ਚਲੇ ਗਏ ਹਨ ਉਹ ਦੋਸ਼ੀਆਂ ਦੀ ਲਿਸਟਾਂ ਜਿਹੜੇ ਸਬੰਧਤ ਜ਼ਿਲ੍ਹਿਆਂ ਨਾਲ ਸ਼ੇਅਰ ਕੀਤੀਆਂ ਗਈਆਂ ਤੇ ਪੂਰੇ ਪੰਜਾਬ ਭਰ ਦੇ ਵਿੱਚ 72 ਘੰਟੇ ਚ ਲਗਾਤਾਰ ਹੀ ਵੱਡੇ ਪੱਧਰ ਤੇ ਰੇਡਸ ਚੱਲ ਰਹੀ ਹੈ ਜੇ ਆਪਾਂ ਤਕਪੂਰਕਲਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਦੋ ਦਿਨਾਂ ਦੇ ਵਿੱਚ ਹੁਣ ਤੱਕ 160 ਬੰਦੇ ਜੋ ਕਿ ਸਾਨੂੰ ਲੱਗਦਾ ਹੈ ਕਿਸੇ ਨਾ ਕਿਸੇ ਜੁਰਮ ਦੇ ਵਿੱਚ ਇਨਵੋਲਡ ਸਨ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਡੂੰਗਾਈ ਨਾਲ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ ਤਾਂ ਜਿਨ੍ਹਾਂ ਦੇ ਖਿਲਾਫ ਸਾਨੂੰ ਐਵੀਡੈਂਸ ਮਿਲਿਆ ਹੈ ਤਕਰੀਬਨ 80 ਦੋਸ਼ੀਆਂ ਦੀ ਅਸੀਂ ਅਰੈਸਟ ਬਕਬਕ ਮੁਕਦਮੇ ਆਛੇ ਜਿਹੜੀ ਪਾਈ ਹੈ ਜੋ ਕਿ ਵੀਨਸ ਕ੍ਰਾਈਮ ਦੇ ਕੇਸਸ ਆਹ ਫੋਰ ਜਿਹੜੇ ਜਿਹੜੇ ਵੀਨਸ ਕ੍ਰਾਈਮਸ ਹੈਗੇ ਆ ਮਨ ਲੋ ਸਨੇਚਿੰਗ ਦੇ ਕੇਸਸ ਮਨ ਲੋ ਕਿਸੇ ਆਰਗੇਨਾਈਜ਼ ਕ੍ਰਿਮੀਨਲ ਨੂੰ ਜਿਹੜੋ ਸਪੋਰਟ ਕਰਦੇ ਆ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਇਸ ਆਪਰੇਸ਼ਨ ਤਰਹਾੜ ਤੋ ਦੇ ਤਹਿਤ ਪੂਰੇ ਜ਼ਿਲ੍ਹੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਆ ਜਿੱਥੇ ਗੈਂਗਸਟਰ ਦੇ ਹਾਈਡ ਆਊਟ ਹੈ ਉੱਤੇ ਸਪੈਸ਼ਲਾਈਜ਼ਡ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਆ ਅੱਜ ਪਿੰਡ ਝੇਡੂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਫੋਰਸ ਬਲ ਤੇ ਨਾਕ ਸਰ ਕੇ ਘੇਰਾ ਪਾ ਕੇ ਵਕ ਵਕ ਪੀਜੀ ਹੋ ਗਏ ਜਿਹੜੇ ਰੈਸਟ ਹਾਊਸਸ ਆ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਅ ਕੱਲ ਨੂੰ ਜਿੱਤਾ ਮੈਂ ਪਰਸਨਲੀ ਮਹਿਤਾਪੁਰ ਮਹਲਾਸਾਟਾਈ ਦਾ ਕ੍ਰਿਮਨਲ ਸਟ ਹਾਈਡਾਉਟ ਜਿਹੜਾ ਮੰਨਿਆ ਜਾਂਦਾ ਹੈ ਪੂਰੇ ਮਹੱਲੇ ਨੂੰ ਘੇਰਾ ਪਾ ਕੇ ਅ ਅਸੀਂ ਕਪੂਥਲਾ ਜ਼ਿਲ੍ਹੇ ਦੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਸੀ ਉਹਦੇ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰches ਵੀ ਕੱਢੇ ਗਏ ਆ ਜਿਹੜਾ ਕਿ ਇੱਕ ਪਬਲਿਕ ਦਾ ਕੰਫੀਡੈਂਸ ਬਿਲਡਿੰਗ ਮੈਜਰ ਵੀ ਹੈਗਾ ਹੈ ਜਿਹਨੂੰ ਅ ਅਸੀਂ ਲੋਕਾਂ ਨੂੰ ਅਮ ਬੇਸਿਕਲੀ ਇਹ ਲੋਕਾਂ ਤੋਂ ਮੈਸੇਜ ਪਹੁੰਚਾਉਣੇ ਆ ਕਿ ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀ ਸੇਵਾ ਦੇ ਵਿੱਚ ਅਸੀਂ 24 ਘੰਟੇ ਹਾਜ਼ਰ ਆ ਇਸ ਤੋਂ ਬਾਅਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਨਾਕੇ ਲਾ ਕੇ ਸ਼ੱਕੀ ਪਰਸ਼ਾਦੀ 2 ਵੀਲਰ ਬਗੈਰ ਨੰਬਰ ਪਲੇਟ ਹੋ ਕੇ ਸ਼ੱਕੀ ਹੁੰਦੇ ਜਿਹੜੇ ਘੁਮਰੇ ਹੈਗੇ ਆ ਜਾਂ 4 ਵੀਲਰ ਗੱਡੀਆਂ ਜਿਹਦੇ ਵਿੱਚ ਜਿਹੜੇ ਸਸਪੀਸ਼ਸ ਲੋਕੀ ਘੁਮਰੇ ਹਨ ਉਹਨਾਂ ਨੂੰ ਰੋਕ ਕੇ ਸਖਤੀ ਨਾਲ ਚੈਕਿੰਗ ਕੀਤੀ ਹੈ ਤੇ ਲੇਟ ਨਾਈਟ ਆਪਰੇਸ਼ਨ ਤੇ ਖਾਸ ਧਿਆਨ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਰਾਤ ਨੂੰ ਅਚਨਚੇ ਚੈਕਿੰਗ ਵਕਫਕਾ ਤੁਹਾਵਾ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਚਲਾਈ ਜਾ ਰਹੀ ਹੈ ਆ ਸਾਰੇ ਜਿਹੜੇ ਜ਼ਿਲ੍ਹੇ ਦੇ ਐਂਟਰੀ ਤੇ ਐਗਜ਼ਿਟ ਪੁਆਇੰਟਸ ਆ ਉਹਨਾਂ ਤੇ ਨਾਕਾ ਲਾਏ ਜਾ ਰਹੇ ਆਜ ਆਪਰੇਸ਼ਨ ਪਹਾੜ ਦੋ ਦਾ ਦੂਜਾ ਦਿਨ ਹੈਗਾ ਅੱਜ ਤੇ ਦਿਨ ਵੀ ਇਦਾਂ ਹੀ ਜਿਹੜਾ ਆਪਣਾ ਆਪਰੇਸ਼ਨ ਚੱਲਦਾ ਰਹੂਗਾ ਤੇ ਕੱਲ ਦੇ ਦਿਨ ਵੀ ਅਸੀਂ ਸਾਰੇ ਦਿਨ ਜਿਹੜੇ ਦੋਸ਼ੀ ਸਾਨੂੰ ਲੋੜਿੰਦੇ ਹੀ ਹੈਗੇ ਆ ਉਹਨਾਂ ਦੇ ਉੱਤੇ ਰੇਡ ਕਰਾਂਗੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਪੁਲਿਸ ਪੰਜਾਬ ਸਰਕਾਰ ਤੁਹਾਡੇ ਸੁਰੱਖਿਆ ਦੇ ਲਈ ਵਚਤਮੰਦ ਹੈ ਪਰ ਤੁਹਾਨੂੰ ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿਸੇ ਸ਼ੱਕੀ ਵਸਤੂ ਜਾਂ ਕਿਸੇ ਸ਼ੱਕੀ ਇਨਸਾਨ ਦੀ ਤੁਹਾਨੂੰ ਜੇ ਸੂਚਨਾ ਮਿਲਦੀ ਹੈ ਤੁਰੰਤ ਹੀ ਆਪਣੇ ਨੀਰੈਸਟ ਜਿਹੜੇ ਪੁਲਿਸ ਅਫਸਰ ਨੂੰ ਦੀ ਸੂਚਨਾ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਅਸੀਂ ਕਾਰਵਾਈ ਕਰੀਏ ਤੇ ਕੋਈ ਹਾਦਸਾ ਹੋਣ ਤੋਂ ਅਸੀਂ ਜਿਹੜਾ ਬਚਾਅ ਕਰ ਸਕੀਏ